ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। King Cheema double ਜੀ ਇੱਕੀ ਤੇ ਤੁਹਾਡਾ ਸਵਾਗਤ ਹੈ। ਤੇ ਨਵੀਂ ਮਸ਼ੀਨ ਰੈਡੀ ਅੱਜ ਚੱਲੀ ਹੈ ਖੇਤ ਵੱਢਣ। ਠੀਕ ਹੈ ਜੀ। ਝੋਨੇ ਪੱਕੇ ਪਏ ਆ ਪੂਰੇ। ਐਤਕੀਂ ਝਾੜ ਬਹੁਤ ਘੱਟ ਨਿਕਲ ਰਹੇ ਆ, ਬਾਕੀ ਤੁਹਾਨੂੰ ਦੱਸਾਂਗੇ ਆਪਾਂ ਕੀ ਝਾੜ ਨਿਕਲਦਾ। ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਲਓ ਜਰੂਰ। ਠੀਕ ਹੈ ਜੀ। ਤੇ ਤੁਹਾਨੂੰ ਆਪਾਂ ਔਸਤ ਦੱਸਾਂਗੇ ਕਿਹੜਾ ਵੀ ਕਿੰਨਾ ਨਿਕਲ ਰਿਹਾ, ਕਿਹੜਾ ਕਿੰਨਾ ਨਿਕਲ ਰਿਹਾ। ਪੂਸ਼ਾ ਵੀ ਦੱਸਾਂਗੇ, ਇੱਕ ਸੌ ਦਸ ਵੀ ਦੱਸਾਂਗੇ, ਪੰਜਾਬ ਨੰਬਰ ਇੱਕ ਦਾ ਵੀ ਝਾੜ ਦੱਸਾਂਗੇ। ਇਹ ਆਪਣਾ ਫਗਵਾੜਾ ਜਲੰਧਰ ਏਰੀਏ ਦਾ। ਠੀਕ ਹੈ ਜੀ। ਜੁੜੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ ਚੈਨਲ ਨੂੰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਚੱਲਦੀ ਵੀ ਦਿਖਾਵਾਂਗੇ ਮਸ਼ੀਨ ਅਗਲੀ ਵੀਡੀਓ ਦੇ ਵਿੱਚ। ਆਹ ਪੂਸ਼ਾ ਝੋਨਾ ਜਿਹੜਾ ਤੁਹਾਨੂੰ ਦਿਖਾ ਰਹੇ ਆ, ਪੂਸ਼ਾ ਚੁਤਾਲੀ। ਫੋਕ ਬਹੁਤ ਹੈ ਝੋਨਿਆਂ ਵਿੱਚ, ਬਹੁਤ ਜ਼ਿਆਦਾ ਫੋਕ ਹੈ। ਪੱਚੀ ਕੁਇੰਟਲ ਔਸਤ ਕਿੱਲੇ ਦੀ ਲੋਕਾਂ ਤੋਂ ਸੁਣਨ ਨੂੰ ਆ ਰਿਹਾ ਵੀ ਪੱਚੀ ਕੁਇੰਟਲ। ਬਾਕੀ ਜਦੋਂ ਆਪਾਂ ਵੱਢਾਂਗੇ ਆਪਾਂ ਤੁਹਾਨੂੰ ਦੱਸਾਂਗੇ ਕੀ ਝਾੜ ਰਹਿ ਰਿਹਾ। ਬਾਕੀ ਆਪਾਂ ਹਨਾ ਦੇਖਦੇ ਹਾਂ ਮਸ਼ੀਨ ਚੱਲਦੀ ਹੈ, ਤੁਹਾਨੂੰ ਉਹ ਵੀ ਦੱਸਾਂਗੇ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਠੀਕ ਹੈ ਜੀ, ਜੁੜੇ ਰਹੋ, ਸਾਰੀ ਔਸਤ ਕੱਢ ਕੇ ਦੱਸਾਂਗੇ ਤੁਹਾਨੂੰ। ਧੰਨਵਾਦ ਜੀ।